ਮੇਰੀ ਇੱਕ ਸਹੇਲੀ ਦਾ ਵਿਆਹ ਬਿਨਾਂ ਦਾਜ ਤੋਂ ਹੋਇਆ ਸੀ। ਸਹੁਰਿਆਂ ਨੇ ਵੀ ਕਿਹਾ ਸੀ ਕਿ ਅਸੀਂ ਦਾਜ ਨਹੀਂ ਲੈਣਾ ਤੇ ਪੇਕਿਆਂ ਨੇ ਵੀ ਕੋਈ ਬਹੁਤੀ ਕੋਸ਼ਿਸ਼ ਨਹੀਂ ਕੀਤੀ ਦਾਜ ਦੇਣ ਦੀ। ਕਾਫੀ ਸਾਲ ਹੋ ਗਏ ਵਿਆਹ ਹੋਏ ਨੂੰ। ਹੁਣ ਇੱਕ ਦਿਨ ਮੈਨੂੰ ਮੇਰੀ ਉਹ ਸਹੇਲੀ ਮਿਲੀ ਤੇ ਉਸ ਨੇ ਦੱਸਿਆ ਕਿ ਬਿਨਾਂ ਦਾਜ ਤੋਂ ਉਸ ਨੂੰ ਕਿੰਨੇ ਔਖੇ ਦਿਨ ਕੱਟਣੇ ਪਏ। ਸਾਂਝੇ ਟੱਬਰ ਵਿੱਚ ਕਾਫੀ ਸਾਲ ਰਹੀ, ਪਰ ਜਦੋਂ ਦਰਾਣੀ ਆ ਗਈ ਤਾਂ ਉਸ ਨੂੰ ਵੱਖਰਾ ਕਰ ਦਿੱਤਾ ਗਿਆ। ਉਸ ਕੋਲ ਆਪਣੇ ਕੋਈ ਭਾਂਡੇ, ਬਿਸਤਰੇ, ਕੋਈ ਘਰ ਦਾ ਸਮਾਨ ਬਹੁਤਾ ਨਹੀਂ ਸੀ। ਸਹੁਰਿਆਂ ਨੇ ਥੋੜ੍ਹਾ ਜਿਹਾ ਸਮਾਨ ਦੇ ਕੇ ਵੱਖ ਕਰ ਦਿੱਤਾ। ਘਰ ਵਾਲੇ ਦੀ ਵੀ ਕੋਈ ਬਹੁਤੀ ਆਮਦਨ ਨਹੀਂ ਸੀ। ਰੋਟੀ ਪਾਣੀ ਦਾ, ਨਿਆਣਿਆਂ ਦਾ, ਸਕੂਲ ਦਾ ਖਰਚਾ ਹੀ ਮਸੀਂ ਚੱਲਦਾ ਸੀ। ਉਸ ਨੇ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਦੋਹਾਂ ਜੀਆਂ ਨੂੰ ਆਪਣੇ ਘਰ ਦਾ ਸਮਾਨ ਬਣਾਉਣ ਵਾਸਤੇ ਔਖੇ ਹੋਣਾ ਪਿਆ। ਘਰ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਜਿਹੜੀਆਂ ਬਹੁਤ ਜ਼ਰੂਰੀ ਚਾਹੀਦੀਆਂ ਹੁੰਦੀਆਂ ਹਨ, ਉਹ ਸਾਰੀਆਂ ਆਪ ਹੀ ਬਣਾਉਣੀਆਂ ਪਈਆਂ। ਘਰ 'ਚ ਕੋਈ ਮਹਿਮਾਨ ਆ ਜਾਵੇ ਤਾਂ ਉਸ ਲਈ ਮੰਜੇ ਬਿਸਤਰੇ ਦਾ ਇੰਤਜ਼ਾਮ ਕਰਨਾ ਵੀ ਔਖਾ ਹੋ ਜਾਂਦਾ ਸੀ। ਕਿਤੇ ਚਾਰ ਪ੍ਰਾਹੁਣੇ ਇਕੱਠੇ ਆ ਜਾਣ ਤਾਂ ਰੋਟੀ ਖਿਲਾਉਣ ਨੂੰ ਭਾਂਡੇ ਵੀ ਥੁੜ ਜਾਣੇ। ਉਸ ਦੀ ਦੁੱਖ ਭਰੀ ਕਹਾਣੀ ਸੁਣ ਕੇ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਦਾਜ ਵੀ ਕਈ ਵਾਰੀ ਜ਼ਰੂਰੀ ਹੁੰਦਾ ਹੈ, ਜੇਕਰ ਮੁੰਡੇ ਦੀ ਬਹੁਤ ਜ਼ਿਆਦਾ ਆਮਦਨ ਨਾ ਹੋਵੇ। ਮੁੰਡੇ ਵਾਲੇ ਘਰ ਵਾਸਤੇ ਥਾਂ ਤਾਂ ਦੇ ਦਿੰਦੇ ਐ ਅਤੇ ਕਈ ਵਾਰ ਇੱਕ ਜਾਂ ਦੋ ਕਮਰੇ ਵੀ ਦੇ ਦਿੰਦੇ ਹਨ, ਪਰ ਮੁੰਡੇ ਦਾ ਪਿਓ ਵੀ ਹੁਣ ਨੂੰਹਾਂ ਨੂੰ ਕਿੱਥੋਂ ਸਮਾਨ ਬਣਾ ਬਣਾ ਕੇ ਦੇਈ ਜਾਵੇ। ਸਿੱਟਾ ਮੈਂ ਇਹੀ ਕੱਢਿਆ ਕਿ ਇਸ ਸਾਰੀ ਗੱਲਬਾਤ ਤੋਂ ਕਿ ਜਦੋਂ ਕਿਸੇ ਨਵੇਂ ਜੋੜੇ ਦਾ ਘਰ ਵਸਾਉਣਾ ਹੁੰਦਾ ਹੈ ਤਾਂ ਦੋਹਾਂ ਧਿਰਾਂ ਨੂੰ ਰਲ ਮਿਲ ਕੇ ਉਹਨਾਂ ਦੀ ਜ਼ਰੂਰਤ ਦਾ ਸਮਾਨ ਜ਼ਰੂਰ ਦੇਣਾ ਚਾਹੀਦਾ। ਜਿਵੇਂ ਮੁੰਡੇ ਵਾਲੇ ਥਾਂ ਜਾਂ ਮਕਾਨ ਦੇ ਦਿੰਦੇ ਹਨ ਤਾਂ ਕੁੜੀ ਵਾਲੇ ਸਮਾਨ ਦੇ ਦੇਣ। ਜਿਨ੍ਹਾਂ ਕੁੜੀਆਂ ਨੂੰ ਦਾਜ ਦਿੱਤਾ ਜਾਂਦਾ ਉਹ ਕਿਹੜਾ ਇਕੱਲੇ ਪੇਕੇ ਹੀ ਦਿੰਦੇ ਹਨ। ਮਾਮੇ, ਮਾਸੀਆਂ, ਚਾਚੇ, ਤਾਏ, ਭੂਆ ਸਾਰੇ ਰਲ ਮਿਲ ਕੇ ਇੱਕ ਇੱਕ ਚੀਜ਼ ਵੀ ਦੇਣ ਤਾਂ ਨਵੇਂ ਜੋੜੇ ਨੂੰ ਘਰ ਵਸਾਉਣਾ ਸੌਖਾ ਹੋ ਜਾਂਦਾ, ਕਿਉਂਕਿ ਇੱਕ ਦੋ ਬੱਚੇ ਹੋਇਆਂ 'ਤੇ ਫਿਰ ਬੱਚਿਆਂ ਦੇ ਖਰਚੇ ਪੈਂਦੇ ਹਨ ਅਤੇ ਘਰ ਦੀਆਂ ਚੀਜ਼ਾਂ ਬਣਾਉਣੀਆਂ ਔਖੀਆਂ ਹੋ ਜਾਂਦੀਆਂ ਹਨ।